ਅੱਜ ਸਵੇਰ ਸਵੇਰ ਸ਼ੁਰੂਆਤ ਬੜੀ ਸੋਹਣੀ ਹੋਈ ਸੀ। ਪੰਜਾਬ ਦੇ ਪਿੰਡਾਂ ਦੀ ਜਾਂ ਫਿਰ ਸ਼ਹਿਰਾਂ ਦੀ ਸ਼ੁਰੂਆਤ ਹੋਣੀ ਵੀ ਇੱਦਾਂ ਹੀ ਚਾਹੀਦੀ ਆ। ਸੋ ਮੈਂ ਚਾਹ ਪੀ ਕੇ ਹਜੇ ਉੱਠੀ ਸੀ, ਮੰਮਾ ਤੇ ਨਾਲ ਵਾਲੇ ਆਂਟੀ ਲੱਗੇ ਹੋਏ ਸੀਗੇ ਸਾਗ ਬਣਾਉਣ। ਮੰਮਾ ਕੱਲ੍ਹ ਸਾਗ ਲੈ ਕੇ ਆਈ ਸੀ ਅਤੇ ਕੱਲ੍ਹ ਹੀ ਲਿਆ ਕੇ ਵਾਸ਼ ਕਰਕੇ ਰਾਤ ਨੂੰ ਰੱਖਤਾ ਸੀਗਾ। ਸੋ ਅੱਜ ਸੁਬਾਹ ਸੁਬਾਹ ਉਹ ਮਸ਼ੀਨ ਨਾਲ ਕੱਟ ਕਰ ਰਹੇ ਸੀ ਆਂਟੀ ਅਤੇ ਮੰਮਾ ਪਾ ਰਹੇ ਸੀ, ਨਾਲ ਨਾਲ ਚੁੱਲ੍ਹਾ ਬਾਲਿਆ ਹੋਇਆ ਸੀ। ਸੋ ਮੈਂਨੇ ਸੋਚਿਆ ਮੈਨੂੰ ਬਣਾਉਣਾ ਤਾਂ ਨਹੀਂ ਆਉਂਦਾ, ਬਟ ਹਾਂ ਮੈਂ ਇੰਨਾ ਕੁ ਤਾਂ ਯੋਗਦਾਨ ਪਾ ਸਕਦੀ ਹਾਂ, ਕੱਟ ਤਾਂ ਕਰਵਾ ਸਕਦੀ ਹਾਂ। ਮੈਂ ਛੋਟੇ ਹੁੰਦੇ ਮੇਰੇ ਮੰਮਾ ਅਤੇ ਪਾਪਾ ਨੂੰ ਦੇਖਿਆ, ਪਾਪਾ ਨੂੰ ਸਾਗ ਦਾ ਬੜਾ ਸ਼ੌਕ ਹੈ। ਸੋ ਉਹ ਡਿਊਟੀ ਤੋਂ ਆ ਕੇ ਮੰਮਾ ਦੀ ਹੈਲਪ ਕਰਦੇ ਹੁੰਦੇ ਸੀਗੇ। ਮੰਮਾ ਹੱਥ ਵਾਲੀ ਜਿਹਦੇ ਜਿਹੜੀ ਵਾਲੀ ਦਾਤੀ 'ਤੇ ਆਪਾਂ ਹੱਥ ਨਾਲ ਕੱਟਦੇ ਹਾਂ ਨਾ, ਉਹ ਯੂਜ਼ ਕਰਦੇ ਸੀ, ਬਟ ਹਾਂ ਹੁਣ ਕਾਫੀ ਈਜ਼ੀ ਹੋ ਗਿਆ। ਸੋ ਅੱਜ ਆਂਟੀ ਪਾ ਰਹੇ ਨੇ ਸਾਗ ਜਿੰਨਾ ਜਿੰਨਾ ਕੁ ਜੋ ਵੀ ਪਹਿਲਾਂ ਪਾਉਣਾ ਅਤੇ ਮੈਂ ਨਾਲ ਨਾਲ ਕੱਟ ਕਰ ਰਹੀ ਹਾਂ। ਸੁਬਾਹ ਸੁਬਾਹ ਧੁੰਦ ਪਈ ਹੋਈ ਸੀ, ਇਨਵਾਇਰਮੈਂਟ ਕਾਫੀ ਅੱਛਾ ਸੀਗਾ। ਬਹੁਤ ਅੱਛਾ ਲੱਗਦਾ ਇਹਨਾਂ ਦਿਨਾਂ ਦੇ ਵਿੱਚ ਕੁਛ ਗਰਮ ਗਰਮ, ਜਿੱਦਾਂ ਸਾਗ, ਮਿੱਸੀ ਦਾਲ। ਕਈ ਪਿੰਡਾਂ ਦੇ ਵਿੱਚ ਗਜਰੇਲਾ ਵੀ, ਸ਼ਹਿਰਾਂ ਦੇ ਵਿੱਚ ਵੀ ਗਜਰੇਲਾ ਵੀ ਬਣਨਾ ਸ਼ੁਰੂ ਹੋ ਗਿਆ, ਬਟ ਇਸ ਵਾਰ ਫੋਰ ਸੋ ਮੈਨੀ ਰੀਜ਼ਨਸ ਅਸੀਂ ਨਹੀਂ ਬਣਾਇਆ। ਫਿਰ ਮੈਨੂੰ ਉੱਦਾਂ ਛੋਟੇ ਹੁੰਦੇ ਸਾਗ ਇੰਨਾ ਜ਼ਿਆਦਾ ਪਸੰਦ ਨਹੀਂ ਸੀ, ਬਟ ਮੈਂ ਜਿਵੇਂ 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 ਵੱਡੀ ਹੋਈ, ਨਿਊਟਰੀਐਂਟਸ ਦਾ ਪਤਾ ਲੱਗਿਆ, ਟੇਸਟ ਦਾ ਵੀ ਫਰਕ ਪੈ ਗਿਆ, ਹੁਣ ਮੈਨੂੰ ਸਾਗ ਅੱਛਾ ਲੱਗਦਾ। ਮਤਲਬ ਜ਼ਿਆਦਾ ਨਹੀਂ, ਬਟ ਹਫਤੇ 'ਚ ਦੋ ਵਾਰ ਮੈਂ ਆਰਾਮ ਨਾਲ ਖਾ ਸਕਦੀ ਹਾਂ। ਅਤੇ ਲੋਹੜੀ ਵਾਲੇ ਦਿਨਾਂ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਸਾਗ ਜ਼ਿਆਦਾ ਬਣਦਾ ਆ ਅਤੇ ਲੋਹੜੀ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ, ਐਟਲੀਸਟ ਪੰਜਾਬ ਦੇ ਵਿੱਚ ਜਿੰਨਾ ਕੁ ਮੈਨੂੰ ਪਤਾ ਕਿ ਲੋਹੜੀ ਵਾਲੇ ਦਿਨ ਬਣਾਉਣਾ ਚਾਹੀਦਾ, ਬਟ ਅਸੀਂ ਨੇ ਲੋਹੜੀ ਵਾਲੇ ਦਿਨਾਂ 'ਚ ਵੀ ਬਣਾਇਆ ਸੀ, ਹੁਣ ਉਸ ਤੋਂ ਬਾਅਦ ਵੀ ਰੈਗੂਲਰ ਬਣਾ ਰਹੇ। ਆਲਮੋਸਟ ਇੱਕ ਹਫਤੇ ਬਾਅਦ ਤਾਂ ਬਣ ਹੀ ਜਾਂਦਾ, ਕਿਉਂਕਿ ਮੰਮਾ ਨੂੰ ਵੀ ਟੇਸਟੀ ਲੱਗਦਾ, ਮੈਨੂੰ ਵੀ ਟੇਸਟੀ ਲੱਗਦਾ। ਸੋ ਪੰਜਾਬ ਦੇ ਵਿੱਚ ਇੱਕ ਇਹ ਵੀ ਰਵਾਇਤ ਹੁੰਦੀ ਹੈ ਕਿ ਇੱਕ ਘਰੇ ਸਾਗ ਬਣਦਾ, ਚਾਰ ਘਰਾਂ ਦੇ ਵਿੱਚ ਵੰਡਿਆ ਜਾਂਦਾ, ਸਟੋਕ 'ਚ ਹੀ ਬਣਾ ਲੈਂਦੇ ਆ ਸਾਰੇ ਅਤੇ ਉਹ ਟੇਸਟੀ ਵੀ ਬਣਦਾ ਜਦੋਂ ਆਪਾਂ ਕਾਫੀ ਜ਼ਾ ਮਤਲਬ ਕਾਫੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਬਣਾਈਏ ਅਤੇ ਜ਼ਿਆਦਾ ਜਣੇ ਇਕੱਠੇ ਹੋ ਕੇ ਬਣਾਈਏ। ਉਸ ਤੋਂ ਬਾਅਦ ਮੰਮਾ ਨੇ ਗੈਸ 'ਤੇ ਹੀ ਰੋਟੀਆਂ ਬਣਾ ਲਈਆਂ ਸੀ ਮੱਕੀ ਦੀਆਂ। ਇਹ ਵੀ ਹਾਲਾਂਕਿ ਮੰਮਾ ਚੁੱਲ੍ਹੇ 'ਤੇ ਹੀ ਬਣਾਉਂਦੇ ਹੁੰਦੇ ਆ, ਬਟ ਹੁਣ ਧੁੰਦਾਂ ਪੈ ਰਹੀਆਂ ਨੇ ਅਤੇ ਹਵਾ ਵੀ ਕਾਫੀ ਚੱਲਦੀ ਹੁੰਦੀ ਆ ਬਾਹਰ, ਚੁੱਲ੍ਹੇ 'ਤੇ ਅੱਗ ਉਨੀ ਜ਼ਿਆਦਾ ਚੱਲ ਨਹੀਂ ਸੀ ਰਹੀ ਅਤੇ ਸਾਗ ਵੀ ਰੱਖਿਆ ਹੋਇਆ ਸੀ ਅਤੇ ਮੈਂ ਅੱਜ ਲੇਟ ਉੱਠੀ ਸੀ, ਉਸ ਚੱਕਰ 'ਚ ਮੰਮਾ ਵੀ ਲੇਟ ਹੋ ਗਏ ਅਤੇ ਸਾਗ ਨੂੰ ਕਾਫੀ ਜ਼ਿਆਦਾ ਲੇਟ ਹੋ ਗਿਆ। ਫਿਰ ਮੰਮਾ ਨੂੰ ਲੱਗਿਆ ਸੀਗਾ ਕਿ ਹੁਣ ਰੋਟੀ ਤਾਂ ਖਾ ਲਈਏ ਪਹਿਲਾਂ। ਸੋ ਹੁਣ ਸਾਡਾ ਸਾਗ ਵੀ ਬਣ ਗਿਆ ਅਤੇ ਉਹਨੂੰ ਤੜਕ ਵੀ ਲਿਆ ਸੀਗਾ ਅਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਨਾਲ ਮਿੱਠੀਆਂ ਸੇਵੀਆਂ ਬਣੀਆਂ ਸੀ ਅੱਜ ਅਤੇ ਜਿਹੜੇ ਮਿੱਟੀ ਦੇ ਬਰਤਨ ਲੈ ਕੇ ਆਂਦੇ ਸੀ ਉਹਦੇ ਵਿੱਚ ਮਿੱਸੀ ਦਾਲ ਰੱਖੀ ਹੋਈ ਸੀ ਸ਼ਾਮ ਦੇ ਲਈ, ਕਿਉਂਕਿ ਸਾਗ ਬਣਦਾ ਹੈ ਬਟ ਫਿਰ ਉਹ ਇੱਕ ਇੱਕ ਡੰਗ ਟਪਾ ਕੇ ਖਾਧਾ ਜਾਂਦਾ ਹੈ, ਤਾਂ ਜ਼ਿਆਦਾ ਟੇਸਟੀ ਲੱਗਦਾ, ਇਕੱਠਾ ਵਧੀਆ ਨਹੀਂ ਲੱਗਦਾ। ਸੋ ਸ਼ਾਮ ਨੂੰ ਇਹ ਮਿੱਸੀ ਦਾਲ ਬਣਾਈ ਸੀਗੀ, ਮੈਂ ਸੋਚਿਆ ਇਹ ਵੀ ਦਿਖਾ ਦਾਂ। ਇਹ ਕਾਫੀ ਅੱਛੀ ਲੱਗਦੀ ਆ ਜਦੋਂ ਮਿੱਟੀ ਦੇ ਬਰਤਨ ਦੇ ਵਿੱਚ ਬਣਦੀ ਆ, ਉਹ ਟੇਸਟ ਵੀ ਆਉਂਦਾ। ਹਲੇ ਇੱਦਾਂ ਤਾਂ ਲੱਗ ਰਹੀ ਹੈ ਕਿਉਂਕਿ ਇਹਨੂੰ ਤੜਕਾ ਵਗੈਰਾ ਨਹੀਂ ਲੱਗਿਆ, ਇਹਨੂੰ ਜਸਟ ਵਾਸ਼ ਕਰਕੇ ਮਸਾਲੇ ਪਾ ਕੇ, ਜਿੱਦਾਂ ਮਿਰਚ ਮਸਾਲਾ ਪਾ ਕੇ ਉਬਾਲਿਆ ਗਿਆ ਜਸਟ ਇਹਨੂੰ ਕਾਫੀ ਦੇਰ ਰੱਖ ਕੇ ਹਾਰੇ ਦੇ ਵਿੱਚ। ਮੰਮਾ ਨੇ ਹਾਰਾ ਵੀ ਬਣਾਇਆ ਹੋਇਆ, ਕਿਸੇ ਦਿਨ ਮੈਂ ਸਪੈਸ਼ਲੀ ਤੁਹਾਨੂੰ ਵਲੋਗ ਦੇ ਵਿੱਚ ਸਾਰਾ ਕੁਝ ਕਵਰ ਕਰੂੰਗੀ, ਇਹ ਸਾਰੇ ਬਰਤਨ ਦਿਖਾਊਂ ਜਿਹੜੇ ਮੰਮਾ ਨੇ ਖੁਦ ਬਣਾਇਆ ਹਾਰਾ ਅਤੇ ਉਹ ਅੱਗ ਪਾਉਣੀ। ਅਤੇ ਉਸ ਤੋਂ ਬਾਅਦ ਇਹ ਟੇਸਟੀ ਰੋਟੀ ਬਣ ਕੇ ਤਿਆਰ ਹੈ। ਅਤੇ ਸਾਡੇ ਘਰ ਅੱਜ ਰਿਲੇਟਿਵ ਵੀ ਆਏ ਸੀ, ਸੋ ਉਹਨਾਂ ਨੂੰ ਵੀ ਅਸੀਂ ਆਪਣੇ ਦੇਸੀ ਫੂਡ ਦਾ ਟੇਸਟ ਚਖਾਇਆ ਅਤੇ ਉਸ ਤੋਂ ਬਾਅਦ ਮਿੱਠੀਆਂ ਸੇਵੀਆਂ ਵੀ ਬਣੀਆਂ ਸੀ। ਅਗਰ ਤੁਹਾਨੂੰ ਵਲੋਗ ਅੱਛਾ ਲੱਗਿਆ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ।